ਤਰ੍ਹਾਂ ਦੇਖ ਰਹੇ ਹਾਂ, ਭਾਜਪਾ ਵੱਲੋਂ ਕਿਸਾਨਾਂ ਦੇ ਉੱਤੇ ਜ਼ੁਲਮ ਢਾਇਆ ਜਾ ਰਿਹਾ ਹੈ ਔਰ ਈਵਨ ਇੱਥੋਂ ਤੱਕ ਪਹੁੰਚ ਗਈ ਸਰਕਾਰ ਕਿ ਲੋਕਾਂ ਨੂੰ ਆਪਦੀ ਆਵਾਜ਼ ਵੀ ਬੁਲੰਦ ਨਹੀਂ ਕਰਨ ਦਿੱਤੀ ਜਾ ਰਹੀ। ਹਰਿਆਣੇ ਦੇ ਅੰਦਰ ਲੋਕ ਨਿਕਲ ਕੇ ਆਪਦੀ ਆਵਾਜ਼ ਬੁਲੰਦ ਕਰਨੀ ਚਾਹੁੰਦੇ, ਆਪਦੀ ਗੱਲ ਕਹਿਣੀ ਚਾਹੁੰਦੇ ਆ ਤੇ ਹਰਿਆਣੇ ਦੇ ਲੋਕਾਂ ਨੂੰ ਬਿਨਾਂ ਵਜ੍ਹਾ 307 ਦੇ ਮੁਕੱਦਮੇ ਲਾ ਲਾ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਜਾ ਰਿਹਾ ਹੈ। ਪਿਛਲੇ ਦਿਨਾਂ ਤੋਂ ਸ਼ਾਂਤਮਈ ਢੰਗ ਦੇ ਨਾਲ ਸ਼ੁਭਕਰਨ ਦਾ ਜਿਹੜੀ ਅਸ਼ਟ ਕਲਸ਼ ਯਾਤਰਾ ਪੂਰੇ ਦੇਸ਼ ਦੇ ਵਿੱਚ ਨਿਕਲੀ ਤੇ ਹਰਿਆਣੇ ਦੇ ਲੋਕ ਵੀ ਉਹ ਕਰਨ ਜਾ ਰਹੇ ਸੀਗੇ, ਜਿਹਦੇ ਚੋਂ ਸਾਡੇ ਅਨੀਸ਼ ਖਟਕੜ ਨਾਂ ਦੇ ਨੌਜਵਾਨ ਨੂੰ 19 ਤਰੀਕ ਤੋਂ ਜੇਲ੍ਹ 'ਚ ਬੰਦ ਕੀਤਾ ਹੋਇਆ ਹੈ ਔਰ ਉਸ ਤੋਂ ਬਾਅਦ ਨਵਦੀਪ ਹੋਰਾਂ ਨੂੰ, ਗੁਰਕੀਰਤ ਹੋਰਾਂ ਨੂੰ, ਦੋ ਮੁੰਡੇ ਹੋਰ ਜੇਲ੍ਹ 'ਚ ਬੰਦ ਕੀਤੇ। ਪਹਿਲਾਂ ਪੰਜਾਬ ਦੇ ਵੱਲੋਂ ਦੇ ਨਾਲ ਦੋ ਤਿੰਨ ਮੁੰਡੇ ਹੋਰ ਜੇਲ੍ਹ ਦੇ ਵਿੱਚ ਬੰਦ ਸੀ। ਤਾਂ ਇਹ ਜਿਹੜਾ ਵਰਤਾਰਾ ਹੈ, ਇਸ ਵਰਤਾਰੇ ਦੇ ਖਿਲਾਫ, ਕਿਉਂਕਿ ਜਦੋਂ ਦੇਸ਼ ਦਾ ਕਿਸਾਨ ਪੂਰੀ ਤਰ੍ਹਾਂ ਪੀਸਫੁਲੀ ਆਪਣਾ ਪ੍ਰੋਟੈਸਟ ਕਰ ਰਿਹਾ ਹੈ, ਉਹਨਾਂ ਹਾਲਾਤਾਂ ਦੇ ਵਿੱਚ ਦਮਨਕਾਰੀ ਨੀਤੀਆਂ ਅਪਣਾਉਣਾ ਤੇ ਉਲਟਾ ਇਹ ਕਹਿਣਾ, ਸਗੋਂ ਪੂਰੇ ਵਰਲਡ ਦੇ ਵਿੱਚ ਇਹ ਸੁਨੇਹਾ ਦੇਣਾ, ਪੂਰੇ ਸੁਨੇਹੇ 'ਚ ਸੁਨੇਹਾ ਦੇਣਾ ਵਰਲਡ ਦੇ ਵਿੱਚ ਕਿ ਜੀ ਅਸੀਂ ਤਾਂ ਭਾਰਤ ਆ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ, ਸਭ ਤੋਂ ਵੱਡੀ ਡੈਮੋਕ੍ਰੇਸੀ ਇੰਡੀਆ। ਯਾਰ, ਜਿੱਥੇ ਡੈਮੋਕ੍ਰੇਸੀ ਆ, ਉੱਥੇ ਲੋਕਾਂ ਨੂੰ ਆਪਦੀ ਆਵਾਜ਼ ਬੁਲੰਦ ਕਰਨ ਦਾ, ਆਪਦਾ ਪ੍ਰੋਟੈਸਟ ਕਰਨ ਦਾ ਰਾਈਟ ਤਾਂ ਹੋਣਾ ਚਾਹੀਦਾ ਹੈ। ਤੁਸੀਂ ਉਹ ਰਾਈਟ ਖੋਹ ਰਹੇ ਹੋ, ਹਰਿਆਣੇ ਨੂੰ ਜੇਲ੍ਹ ਬਣਾ ਕੇ ਰੱਖਿਆ ਹੋਇਆ ਹੈ, ਕਿਸੇ ਬੰਦੇ ਨੂੰ ਬਾਹਰ ਨਹੀਂ ਨਿਕਲਣ ਦੇ ਦਿੱਤਾ ਜਾ ਰਿਹਾ। ਈਵਨ ਆਪਾਂ ਇਤਿਹਾਸ ਗਵਾਹ ਹੈ, 13 ਮਹੀਨੇ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ, ਪੱਤਾ ਤੱਕ ਨਹੀਂ ਹਿਲਾਇਆ ਔਰ ਪੂਰੀ ਤਰ੍ਹਾਂ ਸ਼ਾਂਤੀ ਬਣਾ ਕੇ ਰੱਖੀ। ਉਸ ਤੋਂ ਬਾਅਦ ਅਗਲਾ ਜਿਹੜਾ ਸਟੈਪ ਆਇਆ ਇਸ ਅੰਦੋਲਨ ਦਾ, ਅੱਗੋਂ ਸਰਕਾਰ ਵੱਲੋਂ, ਹਰਿਆਣਾ ਗਵਰਨਮੈਂਟ ਵੱਲੋਂ ਜਾਂ ਸੈਂਟਰ ਗਵਰਨਮੈਂਟ ਵੱਲੋਂ ਜਿਸ ਤਰੀਕੇ ਦੇ ਨਾਲ ਹਮਲਾ ਹੋਇਆ ਲੋਕਾਂ ਦੇ ਉੱਤੇ ਔਰ ਉਸ ਹਮਲੇ ਦਾ ਸ਼ਾਂਤਮਈ ਢੰਗ ਦੇ ਨਾਲ ਮੁਕਾਬਲਾ ਕੀਤਾ ਲੋਕਾਂ ਨੇ, ਬਿਲਕੁਲ ਆਪਣਾ ਸਬਰ, ਆਪਣਾ ਪੇਸ਼ੈਂਸ ਗਵਾਇਆ ਨਹੀਂ, ਉਹਨੂੰ ਸਾਂਭ ਕੇ ਰੱਖਿਆ। ਲੇਕਿਨ ਅਜਿਹੇ ਹਾਲਾਤਾਂ ਦੇ ਬਾਵਜੂਦ ਵੀ ਦੇਸ਼ ਦੇ ਕਿਸਾਨ ਨੂੰ ਇਹ ਕਹਿਣਾ ਕਿ ਉਪਦਰਵੀ ਹੈ। ਅੱਜ ਹਰਿਆਣੇ ਦੇ ਮੁੱਖ ਮੰਤਰੀ ਦਾ ਕੱਲ੍ਹ ਦਾ ਬਿਆਨ ਦੇਖਿਆ, ਉਹ ਕਿਸਾਨਾਂ ਨੂੰ ਉਪਦਰਵੀ ਦੱਸ ਰਿਹਾ ਹੈ, ਜਦੋਂ ਕਿ ਉਪਦਰਵੀ ਹਰਿਆਣੇ ਦੀ ਪੁਲਿਸ ਆ, ਹਰਿਆਣੇ ਦੀ ਸਰਕਾਰ ਦੀ ਗੁੰਡਾਗਰਦੀ ਹੈ। ਆਪਾਂ ਦੇਖਿਆ ਕਿ ਸਾਡੇ ਨੌਜਵਾਨਾਂ ਦੇ ਉੱਤੇ ਜਿਹੜਾ ਇਹਨਾਂ ਨੂੰ ਰਾਈਟ ਹੀ ਨਹੀਂ ਸੀ ਕਿ ਉਹ ਅੱਥਰੂ ਗੈਸ ਦੇ ਗੋਲੇ ਸਿੱਟਦੇ ਤੇ ਇਹੋ ਜਿਹੀ ਖਤਰਨਾਕ ਗੈਸ ਲੋਕਾਂ ਦੇ ਉੱਤੇ ਸਿੱਟਦੇ, ਉਹ ਤਾਂ ਬੰਦ ਕੀਤੀ ਹੋਈ ਹੈ ਜੀ 1993 ਤੋਂ ਲੈ ਕੇ ਜਨੀਵਾ ਕਨਵੈਨਸ਼ਨ 'ਚ। ਔਰ ਉਸ ਤੋਂ ਵੀ ਅੱਗੇ ਸਿੱਧੀਆਂ ਗੋਲੀਆਂ ਚਲਾਈਆਂ, ਕਿਸਾਨ ਸਾਡਾ ਸ਼ਹੀਦ ਕਰਤਾ, 400 ਤੋਂ ਵੱਧ ਜ਼ਖਮੀ ਕਰਤੇ, ਟਰੈਕਟਰ ਸਾਡੇ ਭੰਨੇ ਗਏ। ਔਰ ਜਿਹੋ ਜਿਹੀ ਭੱਦੀ ਸ਼ਬਦਾਵਲੀ ਉੱਥੇ ਵਰਤੀ ਗਈ ਤੁਹਾਡੀ ਪੁਲਿਸ ਵੱਲੋਂ ਜਾਂ ਮੈਂ ਕਹੂੰਗਾ ਤੁਹਾਡੇ ਪਾਲੇ ਹੋਏ ਗੁੰਡਿਆਂ ਵੱਲੋਂ, ਤੇ ਤੁਸੀਂ ਉਪਦਰਵੀ ਕਿਸਾਨਾਂ ਨੂੰ ਦੱਸਦੇ ਹੋ। ਇਹ ਅਤੀ ਨਿੰਦਣਯੋਗ ਆ। ਔਰ ਹਾਂ, ਇਹ ਜ਼ਰੂਰ ਹੈ ਕਿ ਜਿਨ੍ਹਾਂ ਨੂੰ ਇਹ ਉਪਦਰਵੀ ਦੱਸਦੇ ਨੇ, ਉਹ ਕੀ ਚਾਹੁੰਦੇ ਨੇ? ਆਪਦੇ ਸਵਾਲਾਂ ਦੇ ਜਵਾਬ ਪੁੱਛਣੇ ਚਾਹੁੰਦੇ ਨੇ। ਉਹ ਤੁਹਾਨੂੰ ਪੁੱਛਣਾ ਚਾਹੁੰਦੇ ਨੇ, ਹਰਿਆਣਾ ਦੀ ਜਨਤਾ, ਪੂਰੇ ਦੇਸ਼ ਦੀ ਜਨਤਾ, ਕਿ ਦੱਸੋ ਤੁਹਾਡੇ ਵਾਅਦੇ ਨਹੀਂ ਸੀ ਲੋਕਾਂ ਨਾਲ? ਇਹਦਾ ਮਤਲਬ ਤੁਸੀਂ ਵੋਟਾਂ ਤਾਂ ਲਓਗੇ, ਵਾਅਦੇ ਕਰੋਗੇ, ਵੋਟਾਂ ਲੈ ਲਓਗੇ, ਸੱਤਾ ਤੇ ਬਹਿ ਜਾਓਗੇ, ਫੇਰ ਜੇ ਲੋਕ ਤੁਹਾਨੂੰ ਵਾਅਦਾ ਯਾਦ ਕਰਾਉਣਗੇ ਤਾਂ ਗੋਲੀਆਂ ਮਾਰੋਗੇ। ਇਹਦਾ ਮਤਲਬ ਇਹ ਨਿਕਲਦਾ ਹੈ। ਪ੍ਰੋਟੈਸਟ ਨਹੀਂ ਕਰਨ ਦਿਓਗੇ, ਲੋਕਾਂ ਨੂੰ ਦਿੱਲੀ ਨਹੀਂ ਜਾਣ ਦਿਓਗੇ। ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ। ਤਾਂ ਜੇ ਇਹ ਕਹਿਣਾ ਚਾਹੁੰਦੇ ਤਾਂ ਫਿਰ ਲੋਕਤੰਤਰ ਕਿੱਥੇ ਹੈ? ਲੋਕ ਇਹਨਾਂ ਸਵਾਲਾਂ ਦੇ ਜਵਾਬ ਪੁੱਛ ਰਹੇ ਨੇ ਔਰ ਉਹਨਾਂ ਦੇ ਸਵਾਲਾਂ ਦੇ ਜਵਾਬ ਤੋਂ ਜਿਹੜੇ ਇਹ ਭਗੌੜੇ ਲੋਕ ਨੇ, ਉਹਨਾਂ ਤੋਂ ਭੱਜਣਾ ਚਾਹੁੰਦੇ ਤੇ ਇਹਨਾਂ ਕੋਲ ਹੋਰ ਕੋਈ ਰਸਤਾ ਨਹੀਂ ਲੱਭਦਾ ਤੇ ਕਿਸਾਨਾਂ ਨੂੰ ਉਪਦਰਵੀ ਵਰਗੇ ਸ਼ਬਦ ਵਰਤੇ ਜਾ ਰਹੇ ਆ।
ਚੋਣਾਂ ਦਾ ਮੌਸਮ ਚੱਲ ਰਿਹਾ, ਚੁਣਾਵ ਚੱਲ ਰਹੇ ਆ, ਤੇ ਕਿਸ ਤਰ੍ਹਾਂ ਦੇਖੋਗੇ? BJP ਦੇ ਕੈਂਡੀਡੇਟ ਵੀ ਪਿੰਡਾਂ 'ਚ ਹੀ ਆਉਣਗੇ ਵੋਟਾਂ ਮੰਗਣ।
ਦੇਖੋ, ਜਿਹੜਾ ਪੂਰੇ ਭਾਰਤ ਦੇ ਵਿੱਚ ਇੱਕ ਮਾਹੌਲ ਚੱਲ ਰਿਹਾ ਹੈ, ਜਿਸ ਤਰੀਕੇ ਦੇ ਨਾਲ ਮੈਂ ਆਲਰੇਡੀ ਜਿਹੜੀ ਪਹਿਲਾਂ ਗੱਲ ਕਹੀ ਹੈ, ਉਹੀ ਗੱਲ ਆ ਸਾਡੀ ਕਿ ਅਸੀਂ ਤੁਹਾਡੇ ਸਾਡੇ ਨਾਲ ਕੀਤੇ ਹੋਏ ਵਾਅਦੇ ਤੁਹਾਨੂੰ ਦੱਸਣ ਆ ਰਹੇ ਹਾਂ। ਤੁਸੀਂ ਸਾਡੇ ਵਾਅਦੇ ਸੁਣਨ ਦੇ ਲਈ, ਗੱਲਾਂ ਸੁਣਨ ਦੇ ਲਈ ਤੁਹਾਡੇ 'ਚ ਹਿੰਮਤ ਨਹੀਂ, ਤੁਹਾਡੇ 'ਚ ਜੁਰਤ ਨਹੀਂ ਰਹੀ। ਤੁਸੀਂ ਕਿਹਾ ਵੀ ਅਸੀਂ ਤੁਹਾਨੂੰ ਬਾਰਡਰਾਂ ਤੋਂ ਅੱਗੇ ਨਹੀਂ ਲੰਘਣ ਦਿਆਂਗੇ, ਅਗਰ ਅੱਗੇ ਜਾਓਗੇ ਤਾਂ ਗੋਲੀਆਂ ਮਾਰਾਂਗੇ, ਅਗਰ ਅੱਗੇ ਵਧੋਗੇ ਤਾਂ ਤੁਹਾਡੇ ਤੇ ਅਸੀਂ 307 ਦੇ ਮੁਕੱਦਮੇ ਕਰਾਂਗੇ, ਤੁਹਾਡੇ ਟਰੈਕਟਰ ਤੋੜਾਂਗੇ। ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹ ਰਹੇ ਹੋ, ਤਾਂ ਫਿਰ ਪਿੰਡਾਂ 'ਚ ਤਾਂ ਆਉਣਾ ਹੈ ਨਾ। ਆ ਗਈ ਵਾਰੀ ਤੁਹਾਡੀ, ਹੁਣ ਸਾਡੇ ਦਿਨ ਆਉਣਗੇ, ਉਦੋਂ ਸਵਾਲ ਇਹੀ ਪੁੱਛਾਂਗੇ ਕਿ ਸ਼ੁਭਕਰਨ ਦੇ ਗੋਲੀ ਮਾਰਨ ਦੀ ਵਜ੍ਹਾ ਦੱਸੋ ਕੀ ਹੈ? ਕੀ ਕਹਿ ਰਿਹਾ ਸੀ ਸ਼ੁਭਕਰਨ? ਸ਼ਾਂਤਮਈ ਢੰਗ ਦੇ ਨਾਲ ਸ਼ੁਭਕਰਨ ਦੇ ਹੱਥ 'ਚ ਕੀ ਸੀ? ਕੀ ਕਰ ਰਿਹਾ ਸੀ? ਉਪਦਰਵੀ ਸ਼ੁਭਕਰਨ ਹੈ ਜਾਂ ਹਰਿਆਣਾ ਦੀ ਸਰਕਾਰ ਦੀ ਸਰਪ੍ਰਸਤੀ ਹੇਠ, ਉਹਨਾਂ ਦੀ ਪੁਲਿਸ ਦੀ ਸਰਪ੍ਰਸਤੀ ਹੇਠ ਲਿਆਂਦੇ ਹੋਏ RSS ਦੇ ਗੁੰਡੇ ਉਪਦਰਵੀ ਨੇ, ਜਿਨ੍ਹਾਂ ਨੇ ਆ ਕੇ ਟਰੈਕਟਰ ਤੋੜੇ, ਜਿਹੜੇ ਸਾਡੇ ਪ੍ਰਿਤਪਾਲ ਨੂੰ ਬੋਰੀ 'ਚ ਪਾ ਕੇ ਕੁੱਟ ਕੇ, ਉਹਦੀਆਂ ਲੱਤਾਂ ਤੋੜ ਕੇ, ਉਹਦਾ ਸਿਰ ਪਾੜ ਕੇ, ਉਹਦੀ ਬਾਂਹ ਤੋੜ ਕੇ ਔਰ ਬੋਰੀ 'ਚ ਪਾ ਕੇ ਲੈ ਕੇ ਗਏ, ਉਪਦਰਵੀ ਉਹ ਨੇ? ਜਾਂ ਜਿਹੜੇ ਤੁਹਾਡੇ ਇੰਨਾ ਉਪਦਰਵੀ ਹੋਣ ਦੇ ਬਾਵਜੂਦ ਵੀ ਜਿਨ੍ਹਾਂ ਨੇ ਪੇਸ਼ੈਂਸ ਰੱਖਿਆ, ਉਪਦਰਵੀ ਉਹ ਨੇ? ਇਹ ਸਵਾਲ ਪੁੱਛਾਂਗੇ ਅਸੀਂ।
ਦਿੱਲੀ 'ਚ ਅੰਦੋਲਨ ਚੱਲੇਗਾ ਕਿ ਅਜੇ ਚੁਣਾਵ?
ਦੇਖੋ, ਅੰਦੋਲਨ ਸਾਡਾ ਜਾਰੀ ਰਹੇਗਾ, ਐਜ਼ it is ਜਾਰੀ ਰਹੇਗਾ। ਕਿਉਂ? ਇਹ ਤਾਂ ਕੁਦਰਤ ਮਦਦ ਕਰਦੀ ਹੈ ਜੀ। ਅੰਦੋਲਨ ਬੜੇ ਵਧੀਆ ਮੌਕੇ ਤੇ ਚੱਲ ਰਿਹਾ ਹੈ। ਇੱਕ ਪਾਸੇ ਚੁਣਾਵ ਹੈ, ਦੂਸਰੇ ਤਰਫ ਮਤਲਬ ਕਿਸਾਨ ਅੰਦੋਲਨ 'ਚ ਨੇ। ਕਿਸਾਨਾਂ ਦੀ ਆਵਾਜ਼ ਜਿਨ੍ਹਾਂ ਦੀ ਲਗਾਤਾਰ 70-75 ਸਾਲ ਤੋਂ, ਜੋ 77 ਸਾਲ ਤੋਂ ਦੇਸ਼ ਆਜ਼ਾਦ ਹੋਇਆ, ਅੱਜ ਤੱਕ ਕਿਸਾਨ ਇਹਨਾਂ ਦੇ ਏਜੰਡੇ ਤੇ ਨਹੀਂ, ਕਾਰਪੋਰੇਟ ਇਹਨਾਂ ਦੇ ਏਜੰਡੇ ਤੇ ਰਿਹਾ। ਕਿਵੇਂ ਸਿੱਧ ਹੁੰਦਾ ਹੈ? ਜੇ 7 ਲੱਖ ਕਿਸਾਨ ਸੁਸਾਈਡ ਕਰ ਗਿਆ, ਉਹਨਾਂ ਦੇ ਕਰਜ਼ੇ ਮਾਫੀ ਦੀ ਗੱਲ ਆਉਂਦੀ ਹੈ ਤਾਂ ਬਹੁਤ ਸਾਰੇ ਬੁੱਧੀਜੀਵੀ ਤੇ ਬਹੁਤ ਸਾਰੀਆਂ ਧਿਰਾਂ ਪਿੱਟ ਉੱਠਦੀਆਂ ਨੇ ਕਿ ਇਹਨਾਂ ਦਾ ਕਰਜ਼ਾ ਮਾਫ ਕਿਉਂ ਕੀਤਾ ਜਾਂਦਾ ਹੈ। ਜੇ ਅਸੀਂ MSP ਦੀ ਗਰੰਟੀ ਦੀ ਗੱਲ ਕਰਦੇ ਹਾਂ ਤਾਂ ਪਿੱਟ ਉੱਠਦੇ ਨੇ ਕਿ ਇਹ ਤਾਂ ਜੀ 7, 14, 17 ਲੱਖ ਕਰੋੜ ਰੁਪਈਆ ਖਰਚ ਆਊਗਾ ਇਹਦੇ ਤੇ। ਸਵਾਲ ਇਹ ਹੈ ਕਿ ਅੱਜ ਸਾਨੂੰ ਦੋਨੋਂ ਧਿਰਾਂ ਸਾਹਮਣੇ ਆਉਣਗੀਆਂ, ਜਿਹੜੀਆਂ ਇਹ ਕਹਿ ਰਹੀਆਂ ਨੇ 17 ਲੱਖ ਕਰੋੜ ਦੀ ਲੋੜ ਹੈ ਤੇ ਜਿਹੜੇ ਜਿਹੜੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਉਲਟਾ, ਔਰ ਸਾਡਾ ਵੀ ਮੰਨਣਾ ਹੈ ਕਿ ਜੇਕਰ ਸਰਕਾਰ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵੇ ਤਾਂ ਸਰਕਾਰ ਨੂੰ ਉਲਟਾ ਘੱਟੋ ਘੱਟ 50,000 ਕਰੋੜ ਦਾ ਹਰ ਸਾਲ ਪ੍ਰੋਫਿਟ ਹੋਇਆ ਕਰਨਾ ਹੈ। ਇਹ ਹੋ ਸਕਦਾ ਹੈ। ਤੋ ਇਹ ਸਾਡਾ ਪੱਖ ਹੈ। ਇਹ ਪੱਖ ਸਾਨੂੰ ਲਿਜਾਣ ਦਾ ਮੌਕਾ ਮਿਲੇਗਾ, ਇਹ ਚੋਣਾਂ ਦੇ ਦੌਰਾਨ ਹੀ ਮਿਲੇਗਾ।
9 ਅਕਤੂਬਰ ਦਾ ਕੀ ਪ੍ਰੋਟੈਸਟ? 9 ਅਪ੍ਰੈਲ ਦਾ ਕੀ ਅਗਲਾ ਪ੍ਰੋਟੈਸਟ ਹੈ ਤੁਹਾਡਾ?
ਦੇਖੋ, 9 ਅਪ੍ਰੈਲ ਦਾ ਅੱਜ ਦਾ ਸਾਡਾ ਪ੍ਰੋਟੈਸਟ ਹੈ ਜਿਹੜਾ, ਜਿਹੜੇ ਸਾਡੇ ਕਿਸਾਨ ਜੇਲ੍ਹਾਂ 'ਚ ਬੰਦ ਨੇ ਉਹਨਾਂ ਨੂੰ ਰਿਹਾ ਕਰੇ ਸਰਕਾਰ। ਅਗਰ ਨਹੀਂ ਰਿਹਾ ਕਰਦੀ ਤਾਂ ਸਾਡੀ ਮਜਬੂਰੀ ਬਣੇਗੀ 9 ਤਰੀਕ ਨੂੰ ਸਾਨੂੰ ਸੰਭੂ ਬਾਰਡਰ ਦੇ ਉੱਤੇ ਇੱਕ ਪਟੜੀ ਦਾ ਹਜੇ ਪ੍ਰੋਗਰਾਮ ਲਿਖਿਆ ਅਸੀਂ, ਇੱਕ ਪੁਆਇੰਟ ਦੇ ਉੱਤੇ ਰੇਲ ਰੋਕਾਂਗੇ। ਇਹ ਸਾਡੀ ਮਜਬੂਰੀ ਬਣੇਗੀ। ਸਰਕਾਰ ਨੂੰ ਅਸੀਂ ਫਿਰ ਦੁਬਾਰਾ ਅਪੀਲ ਵੀ ਕਰਦੇ ਹਾਂ ਤੇ ਵਾਰਨਿੰਗ ਵੀ ਦਿੰਦੇ ਹਾਂ ਕਿ ਇਹ ਸਾਡਾ ਸਬਰ ਨੂੰ ਨਾ ਪਰਖੇ, ਨਹੀਂ ਤਾਂ ਮਜਬੂਰੀ ਬਸ ਸਾਨੂੰ ਫਿਰ ਰੇਲ ਰੋਕਾਂਗੇ ਅਸੀਂ। ਅਗਰ ਫਿਰ ਵੀ ਸਰਕਾਰ ਦੇ ਉੱਤੇ ਕੋਈ ਅਸਰ ਨਹੀਂ ਹੁੰਦਾਗਾ, ਕੰਨ ਤੇ ਜੂੰ ਨਹੀਂ ਸਰਕਦੀ, ਤਾਂ ਇਹ ਪ੍ਰੋਗਰਾਮ ਅੱਗੇ ਵਧਾਏ ਜਾ ਸਕਦੇ ਨੇ।
ਪ੍ਰਧਾਨ ਜੀ, ਜਿਹੜੀਆਂ ਜਥੇਬੰਦੀਆਂ ਵੱਲੋਂ BJP ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ, ਉਹ ਕਿਤੇ ਨਾ ਕਿਤੇ ਇਹ ਲੱਗਦਾ ਕਿ ਜਿਵੇਂ BJP ਦੀ ਸਪੋਰਟ ਹੋ ਰਹੀ ਹੁੰਦੀ ਹੈ।
ਦੇਖੋ, ਮੈਨੂੰ ਇਹ ਲੱਗਦਾ ਕਿ ਇਹ ਆਪੋ ਆਪਣੀ ਸੋ ਵੇਖਣ ਦੀ, ਨਿਗਾਹ ਮਾਰਨ ਦੀ ਸਮਝ ਹੈ ਕੀ ਹੋ ਰਿਹਾ ਹੈ। ਅਸੀਂ ਜਿਹੜਾ ਕਰ ਰਹੇ ਹਾਂ, ਸਾਡਾ ਵਿਰੋਧ ਕਰਨ ਦਾ ਪਰਪਸ ਨਹੀਂ ਹੁੰਦਾ, ਸਾਡਾ ਪਰਪਸ ਹੁੰਦਾ ਸਵਾਲ ਪੁੱਛਣਾ। ਤੇ ਅਸੀਂ ਆਪਦੇ ਕੈਡਰ ਨੂੰ ਵੀ ਕਹਿੰਦੇ ਹਾਂ, ਸਾਰੀਆਂ ਜਥੇਬੰਦੀਆਂ ਦੇ ਕੈਡਰ ਨੂੰ ਅਸੀਂ ਹੱਥ ਜੋੜ ਕੇ ਅਪੀਲ ਵੀ ਕਰਦੇ ਹਾਂ ਤੁਹਾਡੇ ਮਾਧਿਅਮ ਤੋਂ ਕਿ ਕਿਰਪਾ ਕਰਕੇ ਸਵਾਲ ਪੁੱਛੋ। ਸਵਾਲ ਅੱਜ ਸਵਾਲਾਂ ਦੇ ਘੇਰੇ ਚ ਆਉਣਗੇ ਇਹ। ਅਗਰ ਤੁਸੀਂ ਇਹਨਾਂ ਦਾ ਪਹਿਲਾਂ ਹੀ ਵਿਰੋਧ ਕਰਦੇ ਹੋ, ਇਹਨਾਂ ਨੂੰ ਮੌਕਾ ਮਿਲ ਜਾਂਦਾ ਭੱਜਣ ਦਾ ਤੁਹਾਡੇ ਚੋਂ ਵੀ ਨਿਕਲ ਜਾਓ, ਆਪਾਂ ਇੱਥੋਂ ਦੂਰ ਨਿਕਲ ਜਾਓ। ਕਿਉਂ? ਕਿਉਂਕਿ ਇਹਨਾਂ ਕੋਲੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਜੁਰਤ ਨਹੀਂ ਹੈ। ਇਹਨਾਂ 'ਚ ਹਿੰਮਤ ਨਹੀਂ ਕਿ ਤੁਹਾਡੇ ਸਵਾਲਾਂ ਦੇ ਜਵਾਬ ਦੇ ਸਕਣ। ਹਰਿਆਣੇ ਦੇ ਅੰਦਰ ਇਹਨਾਂ ਦੇ ਮੁੱਖ ਮੰਤਰੀ ਤੋਂ ਲੋਕਾਂ ਨੇ ਸਵਾਲਾਂ ਦੇ ਜਵਾਬ ਪੁੱਛੇ, ਹਰਿਆਣੇ ਦਾ ਮੁੱਖ ਮੰਤਰੀ ਭਗੌੜਾ ਬਣ ਕੇ ਭੱਜਿਆ ਉੱਥੋਂ। ਸੋ ਇਹ ਇਕੱਲਾ ਹਰਿਆਣੇ ਦਾ ਮੁੱਖ ਮੰਤਰੀ ਨਹੀਂ ਭੱਜਣਾ, ਪੰਜਾਬ ਵਾਲੇ ਵੀ ਭੱਜਣਗੇ, ਸਾਰੇ ਭੱਜਣਗੇ। ਇਹਨਾਂ ਨੂੰ ਭਜਾਉਣ ਦੀ ਬਜਾਏ ਇਹਨਾਂ ਨੂੰ ਠੱਲੋ ਘੇਰ ਕੇ ਔਰ ਇੱਕ ਇੱਕ ਗੱਲ ਦਾ ਜਵਾਬ ਮੰਗੋ, ਪੁੱਛੋ ਇਹਨਾਂ ਨੂੰ ਜਿਹੜੀਆਂ ਗੱਲਾਂ ਕਰ ਰਹੇ ਨੇ ਕਿ ਸ਼ੁਭਕਰਨ ਦੇ ਹੱਥ 'ਚ ਕੀ ਸੀ, ਕਿਉਂ ਕਤਲ ਕੀਤਾ ਗਿਆ ਸ਼ੁਭਕਰਨ ਦਾ, ਬਾਕੀ ਜਿਹੜਾ 400 ਕਿਸਾਨਾਂ ਦੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ, ਕਿਉਂ ਮਾਰੀਆਂ ਗਈਆਂ, ਪੁੱਛੋ ਸਵਾਲ ਕਰਕੇ ਕਿ ਕੀ ਸਾਨੂੰ ਸਾਡੀ ਦਿੱਲੀ, ਸਾਡੀ ਲੋਕ ਆਪਣੇ ਰਾਜਧਾਨੀ ਹੈ, ਸਾਡੀ ਉੱਥੇ ਲੋਕ ਸਭਾ ਲੱਗਦੀ ਹੈ, ਉੱਥੇ ਸਾਨੂੰ ਜਾਣ ਦਾ ਰਾਈਟ ਨਹੀਂ? ਅਸੀਂ ਕੋਈ ਖਾਲਿਸਤਾਨੀ ਆ? ਅਸੀਂ ਕੋਈ ਬਾਹਰਲੇ ਮੁਲਕਾਂ ਤੋਂ ਆਏ ਲੋਕ ਆ ਜਿਨ੍ਹਾਂ ਨੂੰ ਉੱਥੇ ਨਹੀਂ ਜਾਣ ਦਿੱਤਾ ਜਾ ਰਿਹਾ? ਉਹ ਇਹ ਸਵਾਲ ਪੁੱਛਣੇ ਨੇ। ਔਰ ਇਹ ਵੀ ਪੁੱਛਾਂਗੇ ਕਿ ਜੇ ਲੋਕਤੰਤਰ ਫਿਰ ਕਿੱਥੇ ਗਿਆ ਜੇ ਸਾਨੂੰ ਸਾਡੀ ਸਰਕਾਰ ਸਾਡੇ ਆਪਦੀ ਹੀ ਰਾਜਧਾਨੀ 'ਚ ਨਹੀਂ ਜਾਣ ਦਿੰਦੀ? ਤਾਂ ਉਹ ਸਵਾਲ ਹੈ ਸਾਡੇ। ਇਹ ਵੀ ਸਵਾਲ ਪੁੱਛਾਂਗੇ ਕਿ ਉਪੱਦਰਵੀ ਸ਼ਬਦ ਜਿਹੜਾ ਵਰਤਿਆ ਜਾ ਰਿਹਾ ਕਿਸਾਨਾਂ ਵਾਸਤੇ, ਇਹਦਾ ਕੀ ਅਰਥ ਹੈ? ਅਸੀਂ ਪੁੱਛਾਂਗੇ ਕਿ ਉਪੱਦਰਵੀ ਉਹ ਲੋਕ ਨੇ ਜਿਨ੍ਹਾਂ ਨੇ ਟਰੈਕਟਰ ਤੋੜੇ, ਉਪੱਦਰਵੀ ਉਹ ਲੋਕ ਨੇ ਜਿਹੜੇ ਤੁਹਾਡੀ ਫੋਰਸ ਦੀ ਨਿਗਰਾਨੀ ਦੇ ਹੇਠ ਮੂਹਰੇ ਲੱਗ ਕੇ ਸਿਵਲ ਕੱਪੜਿਆਂ 'ਚ ਆ ਕੇ ਗੁੰਡਾਗਰਦੀ ਕੀਤੀ, ਉਪੱਦਰਵੀ ਉਹ ਸੀ। ਲੇਕਿਨ ਉਹਨਾਂ ਦੇ ਉਸ ਉਪੱਦਰਵੀਆਂ ਦਾ ਮੁਕਾਬਲਾ ਸ਼ਾਂਤੀ ਨਾਲ ਕਰਨ ਵਾਲੇ ਸਾਡੇ ਕਿਸਾਨ ਉਪੱਦਰਵੀ, ਸਵਾਲ ਪੁੱਛਾਂਗੇ ਅਸੀਂ। ਸਾਡਾ ਪਰਪਸ ਸਵਾਲ ਪੁੱਛਣ ਦਾ। ਅਗਰ ਉਹ ਸਵਾਲਾਂ ਤੋਂ ਭੱਜਦੇ ਨੇ, ਇੱਥੋਂ ਪੱਲਾ ਝਾੜ ਕੇ ਭੱਜਦੇ ਨੇ, ਫਿਰ ਜ਼ਰੂਰ ਕਾਲੇ ਝੰਡਿਆਂ ਦੇ ਨਾਲ ਉਹਨਾਂ ਦਾ ਰੋਸ ਪ੍ਰਦਰਸ਼ਨ ਅਸੀਂ ਕਰਾਂਗੇ।
ਕੇਜਰੀਵਾਲ ਦੇ ਹੱਕ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਵਰਤ ਰੱਖੇ ਗਏ ਨੇ, ਉਹ ਚੀਜ਼ ਨੂੰ ਕਿਵੇਂ ਵੇਖਦੇ?
ਦੇਖੋ, ਇਹ ਪੋਲੀਟੀਕਲ ਗੱਲਾਂ ਨੇ। ਮੈਂ ਬੇਨਤੀ ਕਰਨੀ ਚਾਹਣਾ, ਜਦੋਂ ਕਿਸਾਨ ਜਾਂ ਕੋਈ ਹੋਰ ਜਮਾਤ ਜਾਂ ਕੋਈ ਹੋਰ ਜਥੇਬੰਦੀਆਂ ਆਪਦੇ ਹੱਕਾਂ ਦੀ ਖਾਤਰ ਇਹੀ ਪ੍ਰੋਟੈਸਟ ਕਰਦੀਆਂ, ਤਾਂ ਇਹ ਕਹਿੰਦੇ ਹੁੰਦੇ ਵਿਹਲੜ ਹੈ, ਇਹ ਕਹਿੰਦੇ ਹੁੰਦੇ ਨੇ ਰਸਤੇ ਰੋਕਦੇ ਨੇ। ਅੱਜ ਭਾਈ ਤੁਹਾਡੇ ਅਗਲਿਆਂ ਨੇ ਹੱਥ ਪਾਇਆ ਹੈ, ਅੱਜ ਤੁਸੀਂ ਉਹਦਾ ਉਸੇ ਢੰਗ ਨਾਲ ਕਰੋ ਨਾ ਮੁਕਾਬਲਾ, ਸਾਹਮਣਾ ਉਸੇ ਢੰਗ ਨਾਲ ਕਰੋ। ਅੱਜ ਪ੍ਰੋਟੈਸਟ ਕਰਨਾ, ਅੱਜ ਧਰਨੇ ਦੇਣੇ, ਅੱਜ ਮੁਜ਼ਾਹਰੇ ਕਰਨੇ, ਅੱਜ ਭੁੱਖ ਹੜਤਾਲਾਂ ਰੱਖਣੀਆਂ, ਇਹਦਾ ਕੀ ਅਰਥ ਬਣਦਾ ਭਾਈ? ਤੋ ਇਹ ਜਿਹੜੀਆਂ ਮਤਲਬ ਹਾਥੀ ਦੇ ਦੰਦ ਦਿਖਾਣ ਦੇ ਹੋਰ, ਵਿਖਾਉਣ ਦੇ ਹੋਰ ਨੇ, ਲੇਕਿਨ ਉਹਨਾਂ ਦੀਆਂ ਪੋਲੀਟੀਕਲ ਗੱਲਾਂ ਨੇ, ਪੋਲਿਟਿਕਸ ਦੀਆਂ ਗੱਲਾਂ ਨੇ। ਅਸੀਂ ਉਹਦੇ ਜ਼ਿਆਦਾ ਮਤਲਬ ਮੈਂ ਕੋਈ ਹੋਰ ਟਿੱਪਣੀ ਨਹੀਂ ਕਰਨੀ ਚਾਹੁੰਦਾ।